ਸ਼੍ਰੀ ਨਾਨਕ ਪਦ ਪੰਕਜ ਬੰਦਨ ਪਦ ਪੰਕਜ ਬੰਦਨ। ਸਿਮਰੋ ਅੰਗਦ ਦੋਖ ਨਿਕੰਦਨ, ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ ਨਿਤ ਧਿਆਵੋ। ਸ੍ਰੀ ਗੁਰ ਰਾਮਦਾਸ ਗੁਣ ਗਾਵੋ। ਸ਼੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਿਕ। ਹਰਿ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਵਾਹਿਗੁਰੂ ਪਰਮ ਕਿਰਪਾਲਾ। ਗੁਰੂ ਗੋਬਿੰਦ ਸਿੰਘ ਬੇਸਾਲਾ। ਤਰੋਂ ਤਰਾ ਪਰ ਪੁੰਨ ਪੁੰਨ ਸੀਸਾ, ਵਾਹਿਗੁਰੂ ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ ਸੋਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਹਰਿ ਗੋਬਿੰਦ ਕਹਿਓ ਸੁਨਾਏ, ਜੋ ਅਬ ਕੇ ਸੰਗਤ ਧਨ ਲਿਆਏ। ਪੂਰਬ ਸਗਰ ਦੇ ਕਰ ਤੋਰਾ, ਬਹਰੋ ਲਾਏ ਕਾਜ ਜੈ ਔਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਜੀ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਜਿਨ ਕੇ ਭਾਗ ਵੱਡੇ ਹੈ ਭਾਈ, ਤਿਨ ਸਾਧੂ ਸੰਗ ਮੁਖ ਜੁਰੇ। ਵੱਡਿਆਂ ਭਾਗਾਂ ਦੇ ਨਾਲ ਸਤਿਗੁਰੂ ਗੁਰਦੇਵ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ, ਸਤਿਗੁਰਾਂ ਜੀ ਦੀ ਪਾਵਨ ਗੋਦ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਆਪ ਵਡਭਾਗੇ ਹੋ, ਸੰਧਿਆ ਕਾਲ ਸਮੇਂ ਸਤਿਗੁਰਾਂ ਜੀ ਦੀ ਪਾਵਨ ਗੋਦ ਵਿੱਚ ਬੈਠ ਕਰਕੇ ਰੋਜ਼ਾਨਾ ਦੀ ਤਰ੍ਹਾਂ larivaar ਗੁਰ ਇਤਿਹਾਸ ਕਥਾ ਸਿੱਖ ਪੰਥ ਦੇ ਮਹਾਨ ਵਿਦਵਾਨ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਤਿਨਾਂ ਦੀ ਕਲਮ ਪਾਸੋਂ ਲਿਖਿਆ ਹੋਇਆ ਕਾਵਿ ਰਚਨਾ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੇ ਵਿੱਚੋਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਮਹਾਰਾਜ ਸਤਿਗੁਰਾਂ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਸਰਵਣ ਕਰ ਰਹੇ ਹੋ। ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਵਾਸਤੇ ਕਾਬਲ ਤੋਂ ਇੱਕ ਸਿੱਖ ਘੋੜਾ ਲੈ ਕੇ ਆ ਰਿਹਾ ਸੀ। ਰੂਮ ਦੇਸ਼ ਦਾ ਜੋ ਵਪਾਰੀ ਸੀ ਉਸ ਦੇ ਵੱਲੋਂ ਉਹ ਘੋੜਾ ਵੇਚਿਆ ਗਿਆ। ਇੱਕ ਲੱਖ ਦੀ ਰਕਮ ਦੇ ਕੇ ਉਸ ਸਿੱਖ ਨੇ ਉਹ ਘੋੜਾ ਖਰੀਦਿਆ। ਰਾਕੀ ਘੋੜਾ ਸੀ, ਬੜਾ ਸੁੰਦਰ, ਬੜਾ ਚੰਚਲ ਘੋੜਾ ਸੀ। ਉਸ ਘੋੜੇ ਦੀ ਖਬਰ ਬਾਦਸ਼ਾਹ ਨੂੰ ਪਤਾ ਲੱਗੀ ਤੇ ਬਾਦਸ਼ਾਹ ਨੇ ਆਪਣੇ ਸਿਪਾਹੀ ਭੇਜ ਕੇ ਉਹ ਘੋੜਾ ਉਸ ਸਿੱਖ ਦੇ ਕੋਲੋਂ ਖੋਹ ਲਿਆ।
ਤੇ ਉਹ ਘੋੜਾ ਲੈ ਕੇ ਜਦੋਂ ਲਾਹੌਰ ਵਿਖੇ ਪਹੁੰਚੇ, ਇੱਕ ਦੋ ਦਿਨ ਤੱਕ ਘੋੜਾ ਠੀਕ ਰਿਹਾ ਤੇ ਉਸ ਤੋਂ ਬਾਅਦ ਬਿਮਾਰ ਹੋਣਾ ਸ਼ੁਰੂ ਹੋ ਗਿਆ। ਤੇ ਉਹਦੇ ਜਿਹੜੇ ਦੋਵੇਂ ਅੱਗੇ ਪੈਰ ਨੇ, ਉਸ ਦੇ ਵਿੱਚੋਂ ਜਿਹੜਾ ਸੱਜਾ ਪੈਰ ਹੈ ਉਹ ਤਾਂ ਬਹੁਤ ਹੀ ਜ਼ਿਆਦਾ ਦਰਦ ਦੇ ਨਾਲ ਦੁਖਣ ਲੱਗਾ। ਤੇ ਕਾਜ਼ੀਆਂ ਹਾਕਮਾਂ ਨੇ ਆ ਕੇ ਕਿਹਾ ਕਿ ਬਾਦਸ਼ਾਹ ਜੀ, ਆਪ ਜੀ ਚੰਗਾ ਕਰੋ ਜੇਕਰ ਇਸ ਘੋੜੇ ਨੂੰ ਵੇਚ ਦਿਓ ਜਾਂ ਕਿਤੇ ਬਾਹਰ ਛੱਡ ਦਿਓ, ਕਿਉਂਕਿ ਜਦੋਂ ਇਸ ਘੋੜੇ ਦੇ ਨਾਲ ਜਿਹੜੇ ਬਾਕੀ ਘੋੜੇ ਰਹਿਣਗੇ ਤਬੇਲੇ ਵਾਲੇ, ਉਹ ਵੀ ਬਿਮਾਰ ਹੋਣਗੇ, ਇਹਦੀ ਹਵਾ ਦੇ ਨਾਲ, ਇਹਦੇ ਵਾਤਾਵਰਨ ਦੇ ਨਾਲ ਬਾਕੀ ਘੋੜਿਆਂ ਦੇ ਉੱਤੇ ਅਸਰ ਪਵੇਗਾ। ਤੇ ਵੈਸੇ ਵੀ ਬਾਦਸ਼ਾਹ ਜੀ ਹੁਣ ਇਹ ਘੋੜਾ ਸਵਾਰੀ ਕਰਨ ਦੇ ਯੋਗ ਰਿਹਾ ਨਹੀਂ। ਸੋ ਇਸ ਪ੍ਰਕਾਰ ਬਾਦਸ਼ਾਹ ਨੇ ਉਹ ਘੋੜਾ ਫਿਰ ਕਾਜ਼ੀ ਸਾਹਿਬ ਨੂੰ ਦੇ ਦਿੱਤਾ, ਜਿਹੜੇ ਕਾਜ਼ੀ ਬਾਦਸ਼ਾਹ ਨੂੰ, ਬਾਦਸ਼ਾਹ ਸ਼ਾਹਜਹਾਨ ਨੂੰ ਦੱਸਦੇ ਹੁੰਦੇ ਸੀ, ਆਇਤਾਂ ਦੇ ਬਾਰੇ ਗਿਆਨ ਦਿੰਦੇ ਹੁੰਦੇ ਸੀ, ਉਹਨਾਂ ਨੂੰ ਉਹ ਘੋੜਾ ਵੇਚਿਆ, ਦੇ ਦਿੱਤਾ ਤੇ ਨਾਲ ਕਹਿ ਦਿੱਤਾ ਜੇਕਰ ਕੋਈ ਘੋੜਾ ਖਰੀਦਣਾ ਚਾਹੇ ਤਾਂ ਉਸ ਨੂੰ ਇਹ ਘੋੜਾ ਦਾਮ ਲੈ ਕੇ ਦੇ ਦਿਆ ਜੇ। ਉਹ ਘੋੜਾ ਲੈ ਕੇ ਕਾਜ਼ੀ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਰਾਹ ਵਿੱਚ ਸਤਿਗੁਰਾਂ ਦਾ ਪੜਾਅ ਲੱਗਿਆ ਸੀ ਲਾਹੌਰ ਵਿਖੇ। ਮਹਾਰਾਜ ਸਿੰਘਾਸਨ ਤੇ ਵਿਰਾਜਮਾਨ ਸਨ। ਸਤਿਗੁਰਾਂ ਦੀ ਨਿਗਾਹ ਪਈ, ਮਹਾਰਾਜ ਨੇ ਕਾਜ਼ੀ ਨੂੰ ਅਤੇ ਘੋੜੇ ਨੂੰ ਆਪਣੇ ਕੋਲ ਬੁਲਾਇਆ ਤੇ ਸਤਿਗੁਰਾਂ ਜੀ ਨੇ ਸਾਰੀ ਗੱਲ ਪੁੱਛੀ। ਅੰਤਰਜਾਮੀ ਮਹਾਰਾਜ ਸਾਰਾ ਕੁਝ ਜਾਣਦੇ ਸੀ ਤੇ ਉਸ ਸਿੱਖ ਨੇ ਵੀ ਦੱਸ ਦਿੱਤਾ ਬਾਕੀ ਸਿੱਖਾਂ ਨੂੰ। ਸੋ ਇਸ ਪ੍ਰਕਾਰ ਕਰਦਿਆਂ ਹੋਇਆਂ ਮਹਾਰਾਜ ਨੇ ਕਾਜ਼ੀ ਨੂੰ ਕਿਹਾ ਕਿ ਕਾਜ਼ੀ, ਇਹ ਘੋੜਾ ਜੇਕਰ ਤੂੰ ਸਾਨੂੰ ਦੇਣਾ ਚਾਹਵੇ ਤਾਂ ਸਾਨੂੰ ਦੇ ਸਕਦਾ, ਅਸੀਂ ਇਹ ਘੋੜਾ ਤੇਰੇ ਕੋਲੋਂ ਖਰੀਦਣ ਲਈ ਤਿਆਰ ਹਾਂ। ਦਸ ਰੁਪਇਆ ਰਕਮ ਮੁਕੱਰਰ ਕੀਤੀ ਗਈ ਤੇ ਸਤਿਗੁਰੂ ਜੀ ਕਹਿਣ ਲੱਗੇ ਦਸ ਹਜ਼ਾਰ ਰੁਪਇਆ ਤੈਨੂੰ ਅਸੀਂ ਦੇ ਦਿਆਂਗੇ। ਸੋ ਇਸ ਪ੍ਰਕਾਰ ਮਹਾਰਾਜ ਜਿਵੇਂ ਬਚਨ ਕਰ ਰਹੇ ਨੇ ਕਾਜ਼ੀ ਦੇ ਨਾਲ, ਉਹ ਪਾਵਨ ਕਥਾ ਸਰਵਣ ਕਰੀਏ ਜੀ। ਸਤਿਗੁਰਾਂ ਦਾ ਸੁੰਦਰ ਸਿੰਘਾਸਨ ਲੱਗਿਆ ਹੈ, ਮਹਾਰਾਜ ਸਿੰਘਾਸਨ ਤੇ ਵਿਰਾਜਮਾਨ ਨੇ। ਸਤਿਗੁਰਾਂ ਦੇ ਕੋਲ ਹੀ ਇੱਕ ਥੜੇ ਦੇ ਉੱਤੇ ਜਾਂ ਇੱਕ ਪੀੜ੍ਹੀ ਦੇ ਉੱਤੇ ਕਾਜ਼ੀ ਬੈਠਾ ਹੈ ਤੇ ਘੋੜਾ ਸਾਹਮਣੇ ਖੜਾ ਹੈ, ਬਾਕੀ ਗੁਰੂ ਕੀਆਂ ਸੰਗਤਾਂ ਖੜੀਆਂ ਨੇ। ਆਪਣੀ ਮਨ ਦੀ ਇਕਾਗਰਤਾ ਨੂੰ ਉਸੇ ਸਥਾਨਾਂ ਦੇ ਉੱਤੇ ਲੈ ਚੱਲੀਏ, ਸਤਿਗੁਰਾਂ ਦੀ ਪਾਵਨ ਕਥਾ ਸਰਵਣ ਕਰੀਏ, ਅਦਬ ਸਤਿਕਾਰ ਸਹਿਤ ਆਖੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਹਰਿ ਗੋਬਿੰਦ ਕਹਿਓ ਸੁਨਾਏ,
ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਕਾਜੀ ਨੂੰ ਕਹਿਣ ਲੱਗੇ।
ਜੋ ਅਬ ਕੈ ਸੰਗਤ ਤਨ ਲਿਆਏ।
ਮਹਾਰਾਜ ਕਹਿਣ ਲੱਗੇ, ਕਾਜੀ ਜੀ, ਹੁਣ ਤੋਂ ਜਿਹੜੀ ਵੀ ਸੰਗਤ ਆਵੇਗੀ, ਸੰਗਤ ਸਾਨੂੰ ਭੇਟਾ ਚੜਾਵੇਗੀ, ਸਾਨੂੰ ਧਨ ਮਾਇਆ ਇਤਿਆਦਿਕ ਜੋ ਵੀ ਦਵੇਗੀ,
ਪੂਰਬ ਸਗਰ ਦੇ ਕਰ ਤੋਰਾ,
ਉਸ ਧਨ ਦੇ ਵਿੱਚੋਂ ਅਸੀਂ ਤੁਹਾਡੇ ਪੈਸੇ ਦੇ ਦਿਆਂਗੇ।
ਬਹਰੋ ਲਾਏ ਕਾਜ ਜੈ ਔਰਾ।
ਬਾਕੀ ਕਾਰਜਾਂ ਦੇ ਬਾਰੇ ਬਾਅਦ ਦੇ ਵਿੱਚ ਸੋਚਾਂਗੇ, ਸਭ ਤੋਂ ਪਹਿਲਾਂ ਤੁਹਾਡੇ ਪੈਸੇ ਦੇਵਾਂਗੇ, ਪਹਿਲ ਦੇ ਆਧਾਰ ਦੇ ਉੱਤੇ ਤੁਹਾਡੇ ਪੈਸੇ ਦੇ ਦਿਆਂਗੇ।
ਸਰਬ ਦਰਬ ਕੋ ਕਰ ਮਹਿ ਜਾਨ।
ਤੁਸੀਂ ਇਹ ਗੱਲ ਜਾਣੋ ਕਿ ਮਾਇਆ ਤੁਹਾਡੇ ਘਰ ਵਿੱਚ ਆ ਹੀ ਗਈ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿ।
ਕਿਉਂਕਿ ਜੋ ਪਹਿਲਾਂ ਉਹ ਸਿੱਖ ਘੋੜਾ ਲੈ ਕੇ ਆਇਆ ਸੀ, ਸਾਧ ਸੰਗਤ ਜੀ, ਇੱਕ ਲੱਖ ਰੁਪਈਆ ਉਹ ਰਕਮ ਦੇ ਕੇ ਆਇਆ ਸੀ। ਸੋ ਮਹਾਰਾਜ ਨੇ ਇਸ਼ਾਰਾ ਕਰ ਦਿੱਤਾ। ਮਹਾਰਾਜ ਕਹਿਣ ਲੱਗੇ, ਕਾਜੀ ਸਾਹਿਬ, ਤੁਸੀਂ ਇਹ ਗੱਲ ਜਾਣ ਲਓ ਕਿ ਤੁਹਾਡੇ ਘਰ ਵਿੱਚ ਤਾਂ ਰਕਮ ਆਈ ਖੜੀ ਹੈ, ਤੁਹਾਡੇ ਕੋਲ ਰਕਮ ਪਹੁੰਚ ਗਈ ਹੈ, ਇਹ ਗੱਲ ਜਾਣ ਲਵੋ।
ਇਸ ਹਿਤ ਕੋਈ ਨ ਸੰਸੇ ਠਾਨ।
ਮਨ ਦੇ ਵਿੱਚ ਕੋਈ ਸ਼ੰਕਾ ਨਾ ਕਰੋ, ਇਸ ਗੱਲ ਦੇ ਉੱਤੇ ਵਿਸ਼ਵਾਸ ਰੱਖੋ, ਇਹ ਗੱਲ ਨੂੰ ਜਾਣ ਲਵੋ ਕਿ ਤੁਹਾਡੇ ਘਰ ਦੇ ਵਿੱਚ ਮਾਇਆ ਪਹੁੰਚ ਚੁੱਕੀ ਹੈ।
ਤੁਰਤ ਆਏ ਬਹਿਤੈ ਨ ਚਿਰਕਾਲ।
ਮਹਾਰਾਜ ਕਹਿਣ ਲੱਗੇ, ਬਹੁਤਾ ਸਮਾਂ ਨਹੀਂ ਲਾਵਾਂਗੇ, ਤੁਹਾਡੇ ਪੈਸੇ ਦੇ ਦਿਆਂਗੇ ਜਲਦੀ,
ਅਰਪੈ ਸਿੱਖ ਸੋ ਲਿਹੋ ਸੰਭਾਲ।
ਤੇ ਸਾਡੇ ਸਿੱਖ ਜੋ ਮਾਇਆ ਲੈ ਕੇ ਆਣਗੇ ਉਹਦੇ ਵਿੱਚੋਂ ਤੁਹਾਨੂੰ ਦਵਾਂਗੇ ਧਨ।
ਰਹਿਨ ਇਕੱਤਰ ਏਕ ਪੁਰ ਮਾਹੀ।
ਮਹਾਰਾਜ ਕਹਿਣ ਲੱਗੇ, ਕਾਜੀ ਸਾਹਿਬ, ਅਸੀਂ ਇੱਕੋ ਸਥਾਨ ਦੇ ਉੱਤੇ ਰਹਿੰਦੇ ਹਾਂ, ਅਸੀਂ ਹੋਰ ਕੁਝ ਸਮੇਂ ਤੱਕ ਲਾਹੌਰ ਵਿਖੇ ਰਵਾਂਗੇ। ਜੇਕਰ ਲਾਹੌਰ ਵਿੱਚ ਨਾ ਵੀ ਹੋਏ, ਅੰਮ੍ਰਿਤਸਰ ਚਲੇ ਜਾਵਾਂਗੇ, ਤੇ ਅੰਮ੍ਰਿਤਸਰ ਵੀ ਇੱਥੋਂ ਕੋਈ ਬਹੁਤਾ ਦੂਰ ਨਹੀਂ, ਕਿ ਤੇ ਅਜਿਹਾ ਵੀ ਨਹੀਂ ਇਹਦਾ ਪਤਾ ਨਹੀਂ, ਸਾਡੇ ਪੜਾਅ ਦਾ ਨਹੀਂ ਪਤਾ, ਸਾਡੇ ਅਸਥਾਨਾਂ ਦਾ ਨਹੀਂ ਪਤਾ। ਸੋ ਇਹ ਗੱਲ ਇੱਕ ਦੂਜੇ ਤੋਂ ਲੁਕੀ ਛਿਪੀ ਨਹੀਂ ਰਵੇਗੀ।
ਮੇਲ ਨਿਤਾ ਪ੍ਰਤ ਹਮ ਮਗ ਮਾਹੀ।
ਤੁਸੀਂ ਸਵੇਰੇ ਸ਼ਾਮ ਬਾਦਸ਼ਾਹ ਦੀ ਕਚਹਿਰੀ ਵਿੱਚ ਜਾਂਦੇ ਹੋ, ਇਹੀ ਰਸਤੇ ਦੀ ਹੋ ਕੇ ਜਾਂਦੇ ਹੋ। ਸਵੇਰੇ ਸ਼ਾਮ ਤੁਸੀਂ ਸਾਡੇ ਪੜਾਅ ਦੇ ਦਰਸ਼ਨ ਕਰਦੇ ਹੋ, ਸਵੇਰੇ ਸ਼ਾਮ ਅਸੀਂ ਮੱਥੇ ਲੱਗਦੇ ਹਾਂ।
ਸੁਨ ਕਾਜੀ ਪੁਨ ਬਾਕ ਬਖਾਨਾ,
ਸਤਿਗੁਰਾਂ ਦੇ ਬਚਨ ਸੁਣ ਕੇ ਕਾਜੀ ਕਹਿਣ ਲੱਗਾ,
ਨਹਿ ਅਟਕੋ ਮੈਂ ਸਮੋ ਮਹਾਨਾ।
ਕਹਿਣ ਲੱਗਾ, ਸਤਿਗੁਰੂ ਜੀ, ਮੈਂ ਹੁਣ ਧਨ ਦੇ ਵਿੱਚ ਕੋਈ ਰੁਕਾਵਟ ਨਹੀਂ ਪਾਉਣਾ ਚਾਹੁੰਦਾ। ਮੈਂ ਇਹ ਨਹੀਂ ਚਾਹੁੰਦਾ ਕਿ ਮਾਇਆ ਇਸ ਪ੍ਰਕਾਰ ਮੈਨੂੰ ਲੇਟ ਪ੍ਰਾਪਤ ਹੋਵੇ ਜਾਂ ਧਨ ਦੇ ਲਈ ਤੁਸੀਂ ਮੈਨੂੰ ਬਾਅਦ ਦੇ ਵਿੱਚ ਕਹੋ। ਮੈਂ ਚਾਹੁੰਦਾ ਕਿ ਧਨ ਮੈਨੂੰ ਛੇਤੀ ਤੋਂ ਛੇਤੀ ਪ੍ਰਾਪਤ ਹੋ ਜਾਵੇ।
ਉਰ ਤਰ ਫਿਕਰ ਦਰਬ ਜੈ ਦੇਹੋ।
ਮਹਾਰਾਜ, ਮੇਰੇ ਮਨ ਦੇ ਵਿੱਚ ਇਸ ਗੱਲ ਦੀ ਫਿਕਰ ਰਹੇਗੀ ਧਨ ਦੀ ਕਿ ਧਨ ਕਦੋਂ ਆਏਗਾ, ਸਤਿਗੁਰੂ ਦੇਣਗੇ ਜਾਂ ਨਹੀਂ ਦੇਣਗੇ, ਇਹ ਮੇਰੇ ਮਨ ਵਿੱਚ ਰਹੇਗੀ ਗੱਲ।
ਵੇਖੋ ਭਲੇ ਰੁਜ ਜੁਤ ਅਸ ਲੇਹੋ।
ਦੇਖੋ ਮਹਾਰਾਜ, ਕਿਉਂਕਿ ਇਹ ਜੋ ਘੋੜਾ ਤੁਸੀਂ ਮੇਰੇ ਕੋਲੋਂ ਲੈ ਰਹੇ ਹੋ, ਇਹ ਘੋੜਾ ਰੋਗੀ ਹੈ ਤੇ ਖੁਦਾ ਨਾ ਖਾਸਤਾ ਕੱਲ੍ਹ ਕੋਈ ਐਸੀ ਦੁਰਘਟਨਾ ਹੋ ਜਾਏ, ਇਹ ਘੋੜਾ ਚੜ੍ਹਾਈ ਕਰ ਜਾਏ ਜਾਂ ਹੋਰ ਜ਼ਿਆਦਾ ਰੋਗੀ ਹੋ ਜਾਏ ਤੇ ਤੁਸੀਂ ਮੈਨੂੰ ਕਹਿ ਦਿਓ ਕਿ ਅਸੀਂ ਨਹੀਂ ਤੇਰੇ ਪੈਸੇ ਦਿੰਦੇ। ਇਸ ਗੱਲ ਦੀ ਚਿੰਤਾ ਮੈਨੂੰ ਬਹੁਤ ਜ਼ਿਆਦਾ ਸਤਾ ਰਹੀ ਹੈ।
ਫਿਰੇ ਨ ਫੇਰ ਤੁਰਗ ਕੋ ਸੌਦਾ।
ਮਹਾਰਾਜ, ਫੇਰ ਦੀ ਗੱਲ ਤਾਂ ਫੇਰ ਹੀ ਰਹਿ ਜਾਂਦੀ ਹੈ। ਤੁਸੀਂ ਕਹਿੰਦੇ ਹੋ ਕਿ ਫੇਰ ਦੇ ਦਿਆਂਗੇ। ਮਹਾਰਾਜ, ਫੇਰ ਕਿਹਨੇ ਦੇਖੀ ਹੈ? ਜੇਕਰ ਹੁਣੇ ਆਪ ਜੀ ਮੈਨੂੰ ਜਾਂ ਤਾਂ ਲਿਖ ਕੇ ਦੇ ਦਿਓ ਜਾਂ ਮੇਰੀ ਰਕਮ ਮੈਨੂੰ ਦੇ ਦਿਓ।
ਕਹਿ ਦੇ ਸ਼ੋਕ ਕਿਤੋਂ ਦੇ ਮੋਦਾ।
ਮੇਰੇ ਮਨ ਦੇ ਵਿੱਚ ਕਿਸੇ ਪ੍ਰਕਾਰ ਦਾ ਸ਼ੋਕ ਨਾ ਹੋਵੇ। ਜੇਕਰ ਆਪ ਜੀ ਘੋੜੇ ਦਾ ਸੌਦਾ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਕੋਈ ਪੱਕਾ ਕੋਈ ਲਿਖ ਪੜਾ ਕਰ ਲਵੋ ਜਾਂ ਮੈਨੂੰ ਰਕਮ ਦੇ ਦਿਓ।
ਸੁਨ ਗੁਰ ਭਨਿਓ ਨਾ ਬਨ ਅਨਜਾਨ।
ਸਤਿਗੁਰੂ ਪਾਤਸ਼ਾਹ ਮਹਾਰਾਜ ਕਾਜੀ ਦੀ ਗੱਲ ਸੁਣ ਕੇ ਕਹਿਣ ਲੱਗੇ, ਕਾਜੀ ਸਭ ਅਣਜਾਣ ਹੁੰਦੇ ਹੋ, ਅਜਿਹੀਆਂ ਅਣਜਾਣ ਪੁਣੇ ਵਾਲੀਆਂ ਭੋਲੀਆਂ ਗੱਲਾਂ ਕਿਉਂ ਕਰਦੇ ਹੋ?
ਇਹ ਨਹਿ ਭਲੇ ਪੁਰਖ ਕੀ ਬਾਨ।
ਤੁਸੀਂ ਸਿਆਣੇ ਪੁਰਸ਼ ਹੋ, ਭਲੇ ਪੁਰਸ਼ ਜਾਣਦੇ ਹੋ ਤੇ ਧਾਰਮਿਕ ਹੋ, ਕਾਜੀ ਹੋ, ਤੇ ਅਜਿਹੀਆਂ ਗੱਲਾਂ ਕਿਉਂ ਕਰਦੇ ਹੋ? ਇਹ ਗੱਲਾਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ।
ਆਕ ਕਰ ਪੁਨ ਫਿਰ ਜਾਨਾ।
ਮਹਾਰਾਜ ਸੂਰਮੇ ਹੁੰਦੇ ਨੇ, ਆਪਣੇ ਬਚਨਾਂ ਤੋਂ ਨਹੀਂ ਫਿਰਦੇ ਹੁੰਦੇ। ਜੋ ਬਚਨ ਅਸੀਂ ਕਹਿ ਦਿੱਤਾ ਹੈ ਉਸ ਪੱਥਰ ਤੇ ਲਕੀਰ ਹੈ। ਮਹਾਰਾਜ ਨੇ ਕਿਹਾ, ਜੇਕਰ ਅਸੀਂ ਕਿਹਾ ਕਿ ਧਨ ਤੁਹਾਡੇ ਘਰ ਵਿੱਚ ਪਹੁੰਚ ਚੁੱਕਿਆ ਹੈ ਤੇ ਉਹ ਪਹੁੰਚਿਆ ਹੀ ਹੋਇਆ ਹੈ। ਇਸ ਗੱਲ ਦੇ ਉੱਤੇ ਸ਼ੰਕਾ ਹੋ।
ਕਰੇ ਕਰੇ ਜੇ ਨਰ ਸੇ ਦੋਜਕ ਜਾਨਾ।
ਤੇ ਜਿਹੜਾ ਮਨੁੱਖ ਬੇਈਮਾਨੀਆਂ ਕਰਦਾ ਹੈ, ਮੁਖ ਦੇ ਵਿੱਚ ਕੋਈ ਹੋਰ ਗੱਲਾਂ ਕਰਦਾ ਤੇ ਮਨ ਦੇ ਵਿੱਚ ਕਪਟ ਰੱਖਦਾ ਹੈ। ਮਹਾਰਾਜ ਕਹਿਣ